ਸੜਕਾਂ ਤੇ ਹਥਿਆਰ ਲੈ ਘੁੰਮ ਰਹੇ ਬਦਮਾਸ਼ਾਂ ਦੀ ਵੀਡੀਓ ਵਾਇਰਲ। ਸ਼ਰੇਆਮ ਕੱਢੀਆਂ ਗਾਲਾਂ, ਲਹਿਰਾਉਂਦੇ ਦਿਖਾਈ ਦਿੱਤੇ ਹਥਿਆਰ। ਪੁਲਿਸ ਨੇ ਮੁਲਜ਼ਮਾਂ ਦੀ ਭਾਲ ਕੀਤੀ ਸ਼ੁਰੂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇਹਨਾਂ ਨਕਾਬਪੋਸ਼ ਮੋਟਰਸਾਈਕਲ ਸਵਾਰ ਇਹਨਾਂ ਮੁੰਡਿਆਂ ਵੱਲੋਂ ਹੱਥਾਂ 'ਚ ਸ਼ਰੇਆਮ ਸੜਕਾਂ ਤੇ ਜਾਂਦੇ ਇਹਨਾਂ ਬਦਮਾਸ਼ਾਂ ਵੱਲੋਂ ਹਥਿਆਰ ਲਹਿਰਾਏ ਜਾ ਰਹੇ ਨੇ, ਵੀਡੀਓ ਬਣਾ ਗਾਲਾਂ ਕੱਢੀਆਂ ਜਾ ਰਹੀਆਂ ਨੇ। ਇਸ ਵੀਡੀਓ 'ਚ ਇਹ ਬਦਮਾਸ਼ ਕਿਸੇ ਨੂੰ ਲਲਕਾਰਦੇ ਵੀ ਦਿਖਾਈ ਦੇ ਰਹੇ ਨੇ। ਬਿਨਾਂ ਕਿਸੇ ਖੌਫ ਦੇ ਇਹ ਨੌਜਵਾਨ ਇਸੇ ਤਰ੍ਹਾਂ ਸੜਕ ਤੇ ਬਦਮਾਸ਼ੀ ਕਰਦੇ ਦਿਖਾਈ ਦਿੱਤੇ ਨੇ। ਸ਼ਰੇਆਮ ਦਿਨ ਦਿਹਾੜੇ ਬਦਮਾਸ਼ੀ ਕਰਦੇ ਇਹਨਾਂ ਨੌਜਵਾਨਾਂ ਦੀ ਵੀਡੀਓ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਬਦੋਸ਼ੀ ਦੀ ਦੱਸੀ ਜਾ ਰਹੀ ਹੈ। ਇਹਨਾਂ ਨੌਜਵਾਨਾਂ ਦੀ ਇਹ ਪੂਰੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਵਾਇਰਲ ਹੁੰਦੀ ਇਹ ਵੀਡੀਓ ਪੁਲਿਸ ਤੱਕ ਵੀ ਪਹੁੰਚ ਚੁੱਕੀ ਹੈ। ਪੁਲਿਸ ਵੱਲੋਂ ਵੀਡੀਓ ਦੇ ਆਧਾਰ ਤੇ ਇਹਨਾਂ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੁਝ ਮੁੰਡੇ ਹਥਿਆਰਾਂ ਦੇ ਨਾਲ ਮੋਟਰਸਾਈਕਲ ਉੱਤੇ ਜਾ ਰਹੇ ਨੇ ਅਤੇ ਉਹ ਲਲਕਾਰੇ ਗਾਲਾਂ ਕੱਢ ਰਹੇ ਨੇ ਤੇ ਇਹਦੀ ਹੁਣ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਬਣਦੀ ਕਾਰਵਾਈ ਹੋਗੀ ਉਹ ਅਸੀਂ ਕਰਾਂਗੇ। ਫਿਲਹਾਲ ਸਾਡੇ ਕੋਲ ਕੋਈ ਵਾਰਦਾਤ ਦੀ ਖਬਰ ਨਹੀਂ ਆਈ ਹੈ। ਜੇ ਜਿਵੇਂ ਵੀ ਕੋਈ ਵਾਰਦਾਤ ਦੀ ਜੇ ਕੋਈ ਖਬਰ ਆਉਂਦੀ ਹੈ, ਫਿਰ ਅਸੀਂ ਉਸ ਹਿਸਾਬ ਨਾਲ ਵਰਕਆਊਟ ਕਰਾਂਗੇ। ਫਿਲਹਾਲ ਅਸੀਂ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕੌਣ ਨੇ ਬੰਦੇ। ਵੈਸੇ ਇਹ ਵੀਡੀਓ ਬਦੋਸ਼ੀ ਕਲਾਂ ਦੀ ਦੱਸੀ ਜਾ ਰਹੀ ਹੈ, ਅਸੀਂ ਉਹਦੇ ਪਿੱਛੇ ਲੱਗੇ ਹੋਏ ਹਾਂ।
ਜੀ ਹਾਂ, ਪੁਲਿਸ ਦਾ ਕਹਿਣਾ ਹੈ ਕਿ ਵੀਡੀਓ ਦੇ ਆਧਾਰ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਜਲਦ ਇਹਨਾਂ ਬਦਮਾਸ਼ਾਂ ਨੂੰ ਕਾਬੂ ਕਰ ਲਿਆ ਜਾਵੇਗਾ। ਸਾਹਮਣੇ ਆਈ ਇਸ ਵੀਡੀਓ ਨੇ ਹਰ ਇੱਕ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਹਰ ਕੋਈ ਇਹੋ ਸੋਚ ਰਿਹਾ ਹੈ ਕਿ ਆਖਰ ਸਾਡੀ ਨੌਜਵਾਨ ਪੀੜ੍ਹੀ ਜਾ ਕਿੱਧਰ ਨੂੰ ਰਹੀ ਹੈ, ਆਖਰ ਕਿਉਂ ਅਜਿਹੇ ਗਲਤ ਕੰਮਾਂ 'ਚ ਪੈ ਰਹੀ ਹੈ। ਵੱਡਾ ਸਵਾਲ ਇਹੋ ਖੜਾ ਹੋ ਰਿਹਾ ਹੈ ਕਿ ਆਖਰ ਇਹ ਨੌਜਵਾਨ ਕੌਣ ਨੇ, ਸ਼ਰੇਆਮ ਕਿਸ ਨੂੰ ਧਮਕਾਇਆ ਜਾ ਰਿਹਾ ਹੈ ਤੇ ਧਮਕਾਉਣ ਪਿੱਛੇ ਦੀ ਵਜ੍ਹਾ ਕੀ ਹੈ? ਕਿ ਇਹਨਾਂ ਵੱਲੋਂ ਕਿਸੇ ਵਾਰਦਾਤ ਨੂੰ ਅੰਜਾਮ ਵੀ ਦਿੱਤਾ ਗਿਆ ਜਾਂ ਨਹੀਂ? ਫਿਲਹਾਲ ਦੇਖਣਾ ਹੋਵੇਗਾ ਪੁਲਿਸ ਕਦੋਂ ਤੱਕ ਇਹਨਾਂ ਬਦਮਾਸ਼ਾਂ ਨੂੰ ਕਾਬੂ ਕਰਦੀ ਹੈ ਤੇ ਜਾਂਚ ਤੋਂ ਬਾਅਦ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। jagbani ਟੀਵੀ ਲਈ ਜਗਦੇਵ ਸਿੰਘ ਦੀ ਰਿਪੋਰਟ।